ਸ਼ਲੋਕ ਮਹੱਲਾ ਤੀਜਾ। ਸਤੀਆ ਇਹ ਨਾ ਆਖੀਅਨ।
ਸਾਧ ਸੰਗਤ ਜੀ, ਹਿੰਦੂ ਲੋਕ ਲੜਕੀਆਂ ਦੇ ਤਾਈਂ ਜਿਨ੍ਹਾਂ ਦੇ ਪਤੀ ਗੁਜ਼ਰ ਜਾਂਦੇ ਸੀ ਨਾਲ ਸਤੀ ਕਰਾ ਦਿੰਦੇ ਸਨ। ਇਹ ਬੜਾ ਭਾਰੀ ਰਿਵਾਜ ਸੀ। ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਸ਼ਰਨ ਜਦੋਂ ਅਕਬਰ ਆਇਆ, ਗੋਇੰਦਵਾਲ ਸਾਹਿਬ ਵਿੱਚ ਮਹਾਰਾਜ ਦੀ ਸ਼ਰਨ ਲਈ ਹੈ ਤੇ 84 ਪਿੰਡ ਭੇਟਾ ਕਰ ਗਿਆ ਅੰਮ੍ਰਿਤਸਰ ਸਾਹਿਬ ਦੀ ਬੀਬੀ ਭਾਨੀ ਦੇ ਨਾਂ ਦਾ ਪਟਾ ਲਿਖਾ ਕੇ। ਉਸ ਵੇਲੇ ਗੁਰੂ ਸਾਹਿਬ ਜੀ ਨੇ ਇਹਨੂੰ ਅਕਬਰ ਨੂੰ ਇਹ ਕਿਹਾ ਸੀ ਕਿ ਹੇ ਅਕਬਰ, ਇਹ ਦੋ ਕੰਮ ਕਰ ਜੇ ਤੂੰ ਸਾਡੀ ਸ਼ਰਨ ਵਿੱਚ ਆਇਆ। ਇਹਨੇ ਕਿਹਾ ਮਹਾਰਾਜ ਆਗਿਆ ਕਰੋ। ਇੱਕ ਤਾਂ ਮਹਾਰਾਜ ਨੇ ਕਿਹਾ ਵੀ ਮਾਮਲਾ ਲੋਕਾਂ ਕੋਲੇ ਕੀ ਦੇਣ ਨੂੰ ਸਮਰੱਥਾ ਨਹੀਂ ਹੈ, ਸਮਾਂ ਨਹੀਂ ਲੱਗਿਆ, ਮਾਮਲਾ ਮਾਫ ਕਰ ਦੇ, ਮਾਮਲਾ ਮਾਫ ਕਰਤਾ। ਦੂਜਾ ਇਹ ਕਿਹਾ ਮਹਾਰਾਜ ਨੇ, ਜਿਹੜੇ ਲੋਕਾਂ ਨੂੰ ਲੜਕੀਆਂ ਨੂੰ ਮੱਲੋ ਮੱਲੀ ਮਰਿਆਂ ਦੇ ਨਾਲ ਸਾੜ ਦਿੰਦੇ ਹੈ ਤੇ ਉਹ ਉਹਨਾਂ ਨੂੰ ਵੀ ਤੂੰ ਰੋਕ ਦੇ, ਆਪਣੇ ਰਾਜ ਦੇ ਸਤੀ ਨਾ ਹੋਣ ਦਿਆ ਕਰ, ਆਪਣੀ ਖੁਸ਼ੀ ਨਾਲ ਕੋਈ ਲੜਕੀ ਸਤੀ ਹੋਵੇ ਤਾਂ ਹੋਵੇ, ਤੇ ਬਦੋ ਬਦੀ ਜਿਹੜਾ ਲੜਕੀਆਂ ਦੇ ਤਾਈਂ ਸਾੜ ਦੇਣਾ ਹੈ ਇਹ ਚੰਗਾ ਨਹੀਂ ਹੈ ਸਤੀਆਂ ਹੋਣ ਤੋਂ। ਗੁਰੂ ਸਾਹਿਬ ਨੂੰ ਫਿਰ ਅਕਬਰ ਨੂੰ ਬੇਨਤੀ ਕੀਤੀ ਕਿ ਮਹਾਰਾਜ ਆਪ ਸਤੀਆਂ ਦੇ ਲੱਛਣ ਕਿਰਪਾ ਕਰਕੇ ਆਪ ਵੀ ਪ੍ਰਚਾਰ ਕਰੋ ਸੰਗਤਾਂ 'ਚ। ਗੁਰੂ ਮਹਾਰਾਜ ਸਾਹਿਬ ਨੇ ਫਿਰ ਉਸ ਵੇਲੇ ਅੰਮ੍ਰਿਤ ਰੂਪ ਪ੍ਰਚਾਰ, ਜਦੋਂ ਮਹਾਰਾਜ ਸਾਹਿਬ ਹਰਿਦੁਆਰ ਗਏ ਹੈ, ਕੁਰੂਕਸ਼ੇਤਰ ਗਏ ਹੈ, ਜਮਨਾ ਗਏ ਹੈ, ਉਸ ਵੇਲੇ ਮਹਾਰਾਜ ਸਾਹਿਬ ਜੀ ਨੇ ਉਪਦੇਸ਼ ਵੀ ਦਿੱਤਾ ਹੈ ਜੋ ਇਹਨਾਂ ਸ਼ਲੋਕਾਂ 'ਚ ਆ ਰਿਹਾ ਹੈ।
ਸ਼ਲੋਕ ਮਹੱਲਾ
ਇਹ ਪ੍ਰਚਾਰ ਸੇ ਗੁਰੂ ਜੀ ਨੇ ਕਰਕੇ ਲੜਕਿਆਂ ਨੂੰ ਜਿਹੜੇ ਸਾੜ ਦਿੰਦੇ ਸੀ ਉਹ ਬੰਦ ਕਰਨ ਦਾ ਪ੍ਰਚਾਰ ਗੁਰੂ ਮਹਾਰਾਜ ਸਾਹਿਬ ਨੇ ਕੀਤਾ, ਗੁਰੂ ਅਮਰਦਾਸ ਸਾਹਿਬ ਜੀ ਨੇ।
ਸ਼ਲੋਕ ਮਹੱਲਾ ਤੀਜਾ। ਸਤੀਆ ਇਹ।
ਕਾਂਸੀ ਕਰਵਾਤਾ ਆਦਿਕਾਂ ਦਾ ਇਸੇ ਤਰ੍ਹਾਂ ਦਾ ਰਿਵਾਜ ਸੀ, ਉਹ ਵੀ ਅੰਗਰੇਜ਼ਾਂ ਨੇ ਬੰਦ ਕੀਤਾ ਹੈ। ਜਦੋਂ ਕੋਈ ਬ੍ਰਾਹਮਣ ਵੀ ਕਾਂਸੀ ਕਰਵੱਤ ਵਾਲਾ ਨਾ ਰਾਜਿਆਂ ਨੂੰ ਰਜਪੂਤਾਂ ਨੂੰ ਕਾਂਸੀ ਕਰਵੱਤ ਦੇਤਾ ਤੇ ਆਪ ਕੋਈ ਬ੍ਰਾਹਮਣ ਨਹੀਂ ਲਿਆ ਮਹਾਤਮ ਸਮਝ ਕੇ, ਫਿਰ ਉਹਦਾ ਵਾਰਾ ਬੰਦ ਕਰਕੇ ਉੱਤੇ ਲਾਇਆ ਹੋਇਆ ਜੰਗਲਾ ਜਿਹਾ ਲਾਤਾ ਸਿੱਖਾਂ ਨੇ, ਉਹ ਥੱਲੇ ਰੱਖ ਦਿੱਤਾ ਹੈ।
ਸ਼ਲੋਕ ਮਹੱਲਾ ਤੀਜਾ। ਸਤੀਆ ਇਹ ਨਾ ਆਖੀਅਨ।
ਗੁਰੂ ਮਹਾਰਾਜ ਸਾਹਿਬ ਕਹਿੰਦੇ ਭਾਈ ਉਹ ਸਤੀਆਂ ਬੀਬੀਆਂ ਸਤੀ ਹੋਈਆਂ ਗੀਆਂ, ਜਿਹਨੇ ਸਤੀਆਂ ਦੀਆਂ ਮਟੀਆਂ ਲੋਕ ਬਣਾ ਬਣਾ ਕੇ ਪੂਜਦੇ ਐ, ਇਹ ਨਹੀਂ ਆਖੀ ਦੀਆਂ ਹਨ।
ਜੋ ਮੜਿਆ ਲਗ ਜਲਨ।
ਜਿਹੜੀਆਂ ਭਾਈ ਮੜਿਆਂ ਮੁਰਦਿਆਂ ਦੇ ਨਾਲ ਲੱਗ ਕਰਕੇ, ਮਟੀਆਂ ਦੇ ਨਾਲ ਲੱਗ ਕਰਕੇ, ਮੁਰਦਿਆਂ ਦੇ ਸਰੀਰਾਂ ਦੇ ਨਾਲ ਲੱਗ ਕੇ ਜਲ ਜਾਂਦੀਆਂ, ਮੱਲੋ ਮੱਲੀ ਸਾੜ ਦਿਆ ਕਰਨ, ਇਸ ਪ੍ਰਕਾਰ ਦਾ ਰਿਵਾਜ ਸੀ।
ਨਾਨਕ ਸਤੀਆ ਜਾਣੀਅਨ।
ਗੁਰੂ ਸਾਹਿਬ ਜੀ ਕਹਿੰਦੇ ਭਾਈ ਸਤੀਆਂ ਤੋਂ ਬੀਬੀਆਂ ਜਾਣੀ ਦੀਆਂ ਹਨ ਜਿਹੜੀਆਂ ਵਿਛੋੜੇ ਦੀ ਚੋਟ ਵਿੱਚ ਮਰ ਜਾਂਦੀਆਂ।
ਜੇ ਬਿਰਹੇ ਚੋਟ ਮਰਨ।
ਸਾਧ ਸੰਗਤ ਜੀ, ਪੀਪਾ ਰਾਜਾ ਜਿਹੜਾ ਸੀ ਇਹ ਭਗਤ ਜੈਦੇਵ ਦਾ ਅਤਿਅੰਤ ਮਲਾਪੀ ਸੀ, ਬੜਾ ਗੁਰਮੁਖ ਸੀ, ਭਗਤੀ ਕਰਦਾ ਸੀ ਰਾਮਾਨੰਦ ਦੇ ਨਾਲ ਮਿਲ ਕੇ। ਇੱਕ ਦਿਨ ਦੀ ਗੱਲ ਹੈ, ਕਿ ਜਿਹੜੀ ਪੀਪੇ ਰਾਜੇ ਦੀ ਰਾਣੀ ਸੀ ਨਾ ਸੀਤਾ, ਉਸ ਦੇ ਭਰਾਵਾਂ ਦੇ ਮਰਨੇ ਕਰਕੇ ਉਹਦੀਆਂ ਭਰਜਾਈਆਂ ਸਾਰੀਆਂ ਨੇ ਚਿਖਾ ਉੱਤੇ ਚੜ੍ਹ ਗਈਆਂ। ਉਹ ਸਿਫਤ ਕਰਨ ਲੱਗੀ ਪਦਮਾਵਤੀ, ਇਹ ਭਗਤ ਜੈਦੇਵ ਦੀ ਪਤਨੀ ਦਾ ਨਾਮ ਸੀ। ਇਹ ਭਗਤ ਦੀ ਪਤਨੀ ਦੇ ਕੋਲੇ ਜਦੋਂ ਸਿਫਤ ਕੀਤੀ ਰਾਣੀ ਨੇ ਕਿ ਧੰਨ ਮੇਰੀਆਂ ਭਰਜਾਈਆਂ ਜਿਹੜੀਆਂ ਸਤੀ ਹੋ ਗਈਆਂ ਮੇਰੇ ਭਰਾਵਾਂ ਦੇ ਨਾਲ। ਸੁਣ ਕਰਕੇ ਪਦਮਾਵਤੀ ਨੇ ਕਿਹਾ ਕਿ ਹੇ ਰਾਣੀ, ਇਹ ਸਤੀਆਂ ਨਹੀਂ ਹੁੰਦੀਆਂ ਜਿਹੜੀਆਂ ਇਸ ਪ੍ਰਕਾਰ ਮਰ ਜਾਂਦੀਆਂ ਹਨ। ਸਤੀਆਂ ਉਹ ਹੁੰਦੀਆਂ ਹਨ ਜਿਹੜੀਆਂ ਪਤੀ ਦਾ ਗੁਜ਼ਰਨਾ ਸੁਣ ਕੇ ਹੌਕੇ ਨਾਲ ਹੀ ਜਿਹਦੇ ਪ੍ਰਾਣ ਨਿਕਲ ਜਾਣ। ਇਹ ਕਹਿੰਦੀ ਚੰਗਾ ਮੈਂ ਤੈਨੂੰ ਵੇਖਾਂਗੀ, ਤੂੰ ਸਤੀ ਕਹੀ ਜੀ ਹੈ। ਇਸ ਪ੍ਰਕਾਰ ਦੇ ਬਚਨ ਵਿਲਾਸ ਸਾਧ ਸੰਗਤ ਜੀ ਹੋਏ। ਰਾਣੀ ਨੇ ਦਿਲ ਵਿੱਚ ਖੋਬ ਜਿਹਾ ਰੱਖਿਆ। ਇੱਕ ਦਿਨ ਦੀ ਗੱਲ ਹੈ, ਭਗਤ ਜੈਦੇਵ ਜੀ ਜਿਸ ਪਾਸੇ ਰਾਜੇ ਪੀਪੇ ਨੇ ਸ਼ਿਕਾਰ ਖੇਲਣ ਜਾਣਾ ਸੀ, ਉਸ ਪਾਸੇ ਭਗਤ ਮਾਲਾ 'ਚ ਪ੍ਰਸੰਗ ਆਉਂਦਾ ਹੈ। ਇਹ ਉਸ ਵੇਲੇ ਰਾਜਾ ਸ਼ਿਕਾਰ ਖੇਲਣ ਜਦੋਂ ਗਿਆ ਤੇ ਉਧਰ ਭਗਤ ਜੈਦੇਵ ਜੀ ਰਾਹ 'ਚ ਬੈਠੇ ਸਨ। ਇਹਨੂੰ ਕਿਹਾ ਰਾਣੀ ਨੇ ਕਿ ਹੇ ਰਾਜਾ, ਮੇਰੀ ਇੱਕ ਬੇਨਤੀ ਮੰਨ। ਕਹਿਣ ਲੱਗਾ ਪੀਪਾ ਕੀ ਤੇਰੀ ਬੇਨਤੀ ਹੈ? ਕਹਿੰਦੀ ਆਹ ਜਿਹੜੀ ਨਵੀਂ ਪੁਸ਼ਾਕ ਦਿੰਦੀ ਹੈ ਮੈਂ, ਇਹ ਭਗਤ ਨੂੰ ਪਹਿਨਾ ਦੀ ਤੇ ਉਹਦੀ ਜਿਹੜੀ ਪੁਸ਼ਾਕ ਹੈ ਲੁਹਾ ਕੇ ਉਹ ਜਿਹੜਾ ਤੂੰ ਸ਼ਿਕਾਰ ਖੇਲੇਗਾ ਉਸ ਦੇ ਖੂਨ ਨਾਲ ਭਿਉਂ ਕੇ ਮੈਨੂੰ ਲਿਆ ਦੇ। ਇਹ ਗੱਲ ਸੁਣ ਕਰਕੇ ਰਾਜੇ ਨੇ ਪੀਪੇ ਨੇ ਆਖੇ ਲਾ ਕੇ ਆਪਣੀ ਰਾਣੀ ਦੇ ਐਵੇਂ ਕੀਤਾ, ਜਿੱਥੇ ਭਗਤ ਜੀ ਰਾਹ 'ਚ ਬੈਠੇ ਸਮਾਧੀ ਲਾਈ ਬੈਠੇ ਸੀ, ਉਹਨਾਂ ਨੂੰ ਬੇਨਤੀ ਕਰਕੇ ਨਵਾਂ ਪੁਸ਼ਾਕਾ ਪਹਿਨਾ ਦਿੱਤਾ। ਜਿਹੜੇ ਬਸਤਰ ਪਹਿਰ ਕੇ ਘਰੋਂ ਗਏ ਸਨ ਉਹ ਬਸਤਰ ਉਤਰਾ ਲਏ। ਜਦੋਂ ਸ਼ਿਕਾਰ ਖੇਲਿਆ ਰਾਜਾ, ਉਹ ਰਾਜਾ ਸ਼ਿਕਾਰ ਖੇਲ ਕੇ ਆਇਆ ਤੇ ਸ਼ਿਕਾਰ ਦਾ ਲਹੂ ਜਿਹੜਾ ਨਿਕਲਿਆ ਉਹਦੇ ਨਾਲ ਲੀੜੇ ਭਿਉਂ ਕੇ ਰਾਣੀ ਕੋਲੇ ਭੇਜ ਦਿੱਤੇ। ਰਾਣੀ ਨੇ ਉਸ ਵੇਲੇ ਪਦਮਾਵਤੀ ਨੂੰ ਬੁਲਾ ਕੇ ਕਿਹਾ, ਹੇ ਪਦਮਾਵਤੀ, ਤੂੰ ਮੇਰੀਆਂ ਭਰਜਾਈਆਂ ਦੀ ਨਿੰਦਿਆ ਕਰਦੀ ਸੀ, ਉਹ ਸਤੀਆਂ ਨਹੀਂ ਹੋ ਸਕਦੀਆਂ, ਉਹ ਮਰਦਿਆਂ ਨਾਲ ਜਲ ਵਾਲੀਆਂ। ਲੈ ਆ ਵੇਖ, ਭਗਤ ਜੈਦੇਵ ਜਿਹੜਾ ਤੇਰਾ ਪਤੀ ਹੈ ਉਹ ਸ਼ਿਕਾਰ ਖੇਲਣ ਗਿਆ ਸੀ ਰਾਜਾ, ਉੱਥੇ ਸ਼ਿਕਾਰ ਖੇਲਣ ਗਏ ਤਾਂ ਸ਼ੇਰ ਨਿਕਲਿਆ ਆ, ਸ਼ੇਰ ਨੇ ਤੇਰਾ ਪਤੀ ਮਾਰ ਦਿੱਤਾ ਹੈ ਤੇ ਆਹ ਉਹਦੇ ਲੀੜੇ ਆ, ਨਿਸ਼ਾਨੀ ਭਿੱਜੇ ਲਹੂ ਦੇ। ਇਹ ਸੁਣ ਕਰਕੇ ਉਸ ਵੇਲੇ ਪਦਮਾਵਤੀ ਦੇ ਹੌਕੇ ਨਾਲ ਪ੍ਰਾਣ ਨਿਕਲ ਗਏ ਸਨ। ਫੇਰ ਵੇਖ ਕਰਕੇ ਰਾਣੀ ਜਦੋਂ ਮਰ ਗਈ ਇਹ ਉਸ ਵਕਤ ਭਗਤਣੀ ਤੇ ਰਾਜੇ ਨੂੰ ਖਬਰ ਦਿੱਤੀ ਕਿ ਬਹੁਤ ਲੋਹੜਾ ਆ ਗਿਆ, ਭਗਤਣੀ ਗੁਜ਼ਰ ਗਈ ਹੈ, ਜੈਦੇਵ ਨਾਰਾਜ਼ ਹੋ ਕੇ ਸ਼ਰਾਪ ਨਾ ਦੇਵੇ। ਉਸ ਵੇਲੇ ਸਾਧ ਸੰਗਤ ਜੀ ਪੀਪਾ ਭਗਤ ਨੇ ਫਿਰ ਜੈਦੇਵ ਅੱਗੇ ਬੇਨਤੀ ਕੀਤੀ ਕਿ ਮਹਾਰਾਜ ਰਾਣੀ ਤੋਂ ਗਲਤੀ ਹੋ ਗਈ ਹੈ, ਮੇਰੇ ਪਾਸੋਂ ਆਪਦਾ ਪੁਸ਼ਾਕਾ ਮੰਗਵਾ ਕੇ ਉਸ ਨੇ ਉਹ ਦਿਖਾਤਾ ਪਦਮਾਵਤੀ ਨੂੰ ਤੇ ਉਹ ਹੌਕੇ ਨਾਲ ਪ੍ਰਾਣ ਉਹਦੇ ਨਿਕਲ ਗਏ ਹੈ, ਹੁਣ ਇਹਦਾ ਕੋਈ ਉਪਾਅ ਕਰੋ। ਭਗਤ ਜੀ ਕਹਿਣ ਲੱਗੇ ਕੋਈ ਨਹੀਂ, ਉਹਦੀ ਉਮਰ ਹੀ ਇੰਨੀ ਸੀ।
ਉਹ ਆਪਦੀ ਪੂਰੀ ਕਰਕੇ ਚੜ੍ਹਾਈ ਕਰ ਗਈ ਹੈ। ਉਸ ਵੇਲੇ ਇਹ ਕਹਿਣ ਲੱਗਾ ਪੀਪਾ, ਕਹਿੰਦਾ ਜੀ ਮੈਂ ਤਾਂ ਨਹੀਂ ਜਿਉਂਦਾ ਰਹਿੰਦਾ, ਮੈਂ ਤਾਂ ਚਿਖਾ 'ਤੇ ਚੜ੍ਹਦਾ। ਉਸ ਵੇਲੇ ਚਿਖਾ ਬਣਾ ਲਈ ਪੀਪੇ ਨੇ, ਵਿੱਚ ਬੈਠ ਗਿਆ, ਅੱਗ ਲਵਾ ਲਈ। ਉਸ ਵੇਲੇ ਜੈਦੇਵ ਜੀ ਨੂੰ ਤਰਸ ਆਇਆ, ਕਹਿਣ ਲੱਗੇ ਰਾਜਾ ਤੂੰ ਸੜਨਾ, ਪਰਮੇਸ਼ਰ ਦੀ ਭਗਤੀ 'ਚ ਜਨਮ ਬਤੀਤ ਕਰ, ਲੈ ਪਦਮਾ ਨੂੰ ਅਸੀਂ ਜਿਉਂਦੀ ਕਰ ਦਿੰਦੇ ਹਾਂ। ਇਹਨੂੰ ਪਦਮਾ ਨੂੰ ਜਿਉਂਦੀ ਕਰ ਦਿੱਤਾ, ਪਦਮਾਵਤੀ ਨੂੰ। ਫੇਰ ਭਗਤ ਨੇ ਮਾਫੀ ਮੰਗੀ। ਫੇਰ ਕਦੇ ਰਾਣੀ ਨੇ ਚੰਚਲਤਾ ਹੀ ਨਹੀਂ ਕੀਤੀ ਸੀ। ਇਸ ਪ੍ਰਕਾਰ ਉਹਨੂੰ ਸਮਝ ਆ ਗਈ ਜੋ ਗੁਰੂ ਸਾਹਿਬ ਬਚਨ ਕਰਦੇ ਹਨ।
ਨਾਨਕ ਸਤੀਆ ਜਾਣੀਅਨ,
ਗੁਰੂ ਸਾਹਿਬ ਜੀ ਕਹਿੰਦੇ ਉਹ ਭਾਈ ਸਤੀਆਂ ਜਾਣੀ ਦੀਆਂ ਹਨ, ਜਿਹੜੀਆਂ ਵੀਰੇ ਵਿਛੋੜੇ ਦੀ ਚੋਟ ਸੱਟ ਜਦੋਂ ਸੁਣਿਆ ਪਤੀ ਗੁਜ਼ਰ ਗਿਆ, ਉਹਦੇ ਹੋ ਕੇ ਨਾ ਪ੍ਰਾਣ ਨਿਕਲ ਜਾਣ, ਉਹ ਸਤੀਆਂ ਹੁੰਦੀਆਂ ਹਨ।
ਜੇ ਬਿਰਹੇ ਚੋਟ ਮਰਨ। ਮਹੱਲਾ ਤੀਜਾ। ਭੀ ਸੋ ਸਤੀਆ ਜਾਣੀਅਨ,
ਵੀ ਪੌੜੋ ਉਹ ਵੀ ਸਤੀਆਂ ਸੱਦ ਵਾਲੀਆਂ ਬੀਬੀਆਂ ਜਾਣੀਆਂ ਜਾਂਦੀਆਂ ਹਨ, ਜਿਹੜੀਆਂ ਜਿਉਂਦੀਆਂ ਰਹਿੰਦੀਆਂ, ਸੀਲ ਸੁਭਾਅ ਨਰਮ ਸੁਭਾਅ ਰੱਖਦੀਆਂ ਤੇ ਪਤੀਵਰ ਧਰਮ 'ਚ ਸੰਤੋਖ ਰੱਖਦੀਆਂ, ਕਦੇ ਕਿਸੇ ਬੁਰੇ ਪੁਰਖ ਵੱਲ ਤੱਕਦੀਆਂ ਨਹੀਂ ਹਨ।
ਸੀਲ ਸੰਤੋਖ ਰਹਨ। ਸੇਵਨ ਸਾਈ ਆਪਣਾ,
ਆਪਣੇ ਸਾਈਂ ਨੂੰ ਚਿੱਤ ਵਿੱਚ ਵਸਾ ਕੇ ਉਸਦੇ ਧਿਆਨ ਨੂੰ ਸੇਵਨ ਕਰਦੀਆਂ ਰਹਿੰਦੀਆਂ, ਭਜਨ ਕਰਦੀਆਂ,
ਨਿਤ ਉਠ ਸੰਭਾਲਨ।
ਨਿਤਾ ਪ੍ਰਤੀ ਉੱਠ ਕਰਕੇ ਸੰਭਾਲਦੀਆਂ ਹਨ, ਚੇਤੇ ਕਰਦੀਆਂ ਹਨ।
ਕਾਂਤਾ ਨਾਲ ਮਹਿਲੀਆ।
ਇੱਥੇ ਮਹੱਲਾ ਤਾਂ ਨਹੀਂ ਹੈ ਲਿਖਿਆ, ਇੱਥੇ ਚ ਨਹੀਂ ਛਪਿਆ, ਤੀਜਾ ਅੰਗ ਹੀ ਹੈ ਮਹੱਲਾ ਤੀਜਾ, ਇੱਥੇ ਸਮਝ ਲਓ ਜੀ।
ਮਹੱਲਾ ਤੀਜਾ।
ਜੀ
ਕਾਂਤਾ ਨਾਲ ਮਹਿਲੀਆ,
ਜਿਹੜੀਆਂ ਪਤੀਆਂ ਦੇ ਨਾਲ ਮਹੇਲੀਆਂ ਇਸਤਰੀਆਂ
ਸੇਤੀ ਅਗ ਜਲਾਹੇ।
ਅੱਗ ਦੇ ਨਾਲ ਚਿਖਾ 'ਚ ਸੜ ਜਾਂਦੀਆਂ, ਸਤੀ ਹੋ ਜਾਂਦੀਆਂ, ਮਹਾਰਾਜ ਕਹਿੰਦੇ ਹਨ ਜੇ ਨਾ ਭਾਈ ਉਹ ਆਪਦੇ ਪਤੀ ਦਾ ਪਤੀਵਰ ਧਰਮ ਰੱਖਣ ਜਾਣਦੀਆਂ ਹਨ, ਆਪਣੇ ਜਿਉਂਦੀਆਂ ਪਤੀਵਰਤਾ ਧਰਮ 'ਚ ਪੱਕੀਆਂ ਰਹਿੰਦੀਆਂ ਹਨ, ਤਾਂ ਉਹਨਾਂ ਨੂੰ ਸਰੀਰ 'ਚ ਦੁੱਖ ਸਹਾਰਨਾ ਚੰਗਾ ਹੈ।
ਜੇ ਜਾਣ ਹੈ ਪਿਰ ਆਪਣਾ, ਤਾਂ ਤਨ ਦੁਖ ਸਹਾਹੇ।
ਉਹ ਆਪਣੇ ਪਤੀ ਦੇ ਨਾਲ ਸਵਰਗ ਵਿੱਚ ਜਾ ਕਰਕੇ ਸਵਰਗ ਦੇਵ ਪਦਵੀ ਨੂੰ ਪਾ ਕੇ ਸੁੱਖ ਭੋਗਦੀਆਂ ਹਨ। ਪਤੀਵਰ ਧਰਮ ਦਾ ਇਹ ਫਲ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ। ਉਹਨਾਂ ਸਰੀਰ 'ਤੇ ਦੁੱਖ ਸਹਾਰਨਾ ਸਫਲਾ ਹੈ।
ਨਾਨਕ ਕੰਤ ਨਾ ਜਾਣਨੀ,
ਜਿਹੜੀਆਂ ਭਾਈ ਪਤੀ ਦੀ ਪਰਵਾਹ ਹੀ ਨਹੀਂ ਕਰਦੀਆਂ, ਵਿਭਚਾਰ ਕਰਦੀਆਂ, ਮੰਦ ਕਰਮ ਕਰਦੀਆਂ, ਆਗਿਆ ਨਹੀਂ ਮੰਨਦੀਆਂ, ਉਹ ਕੋਈ ਨਹੀਂ ਗੁਰੂ ਸਾਹਿਬ ਕਹਿੰਦੇ ਪਤੀ ਨੂੰ ਜਾਣਦੀਆਂ।
ਸੇ
ਆ ਬੀਬੀ ਲੈ ਜਾ ਬੱਚੇ ਨੂੰ ਪਰੇ, ਕਿਉਂ ਬੇਰਸ ਕਰਦੀ ਹੈ? ਆਦਤੀ ਆ ਰੋਜ਼ ਇੱਥੇ ਹੀ ਲਿਆ ਕੇ ਰੋਣੀ ਹੈ।
ਕਿਉ ਅਗ ਜਲਾਹੇ।
ਸੇ ਉਹ ਕਿਉਂ ਭਾਈ ਅੱਗ ਵਿੱਚ ਆਪਣੇ ਆਪ ਨੂੰ ਜਾਲਦੀਆਂ? ਉਹਨਾਂ ਦਾ ਅੱਗ ਚਿਖਾ 'ਚ ਪੈ ਕੇ ਸਾੜਨਾ ਵਿਅਰਥ ਹੀ ਹੈ।
ਭਾਵੈ ਜੀਵ ਕੈ ਮਰੋ,
ਭਾਵੇਂ ਉਹ ਜਿਉਂਦੀਆਂ ਰਹਿਣ ਚਾਹੇ ਉਹ ਮਰ ਜਾਣ,
ਦੂਰ ਹੀ ਭਜ ਜਾਹੇ।
ਉਹ ਤਾਂ ਪਤੀ ਵਰ ਧਰਮ ਤੋਂ ਦੂਰ ਹੀ ਭੱਜ ਗਈਆਂ। ਵਿਭਚਾਰ ਨਾਲ ਜਿਹੜੀਆਂ ਇਸਤਰੀਆਂ ਉਹਨਾਂ ਦਾ ਸਤੀ ਹੋਣਾ ਕੀ ਹੈ? ਜਿਵੇਂ 8 ਮਾਲਕ ਕੀਤੇ ਸੀ, ਜਿਹੜੇ ਮਾਫ ਕਨਾਏ ਉਹ ਮਾਰੀ ਗਈ। ਚਰਿੱਤਰਾਂ 'ਚ ਪ੍ਰਸੰਗ ਆਉਂਦਾ, ਲੋਕ ਨਿੰਦਿਆ ਕਰਨ ਲੱਗ ਗਏ ਤਾਂ ਅੱਠਵੇਂ ਦੇ ਨਾਲ ਉਹ ਸਤੀ ਹੋ ਗਈ ਸੀ। ਫਿਰ ਉਹਨਾਂ ਦੀਆਂ ਸਤੀਆਂ ਬਣਾ ਕੇ ਲੋਕ ਮੜੀਆਂ ਨੂੰ ਪੂਜਦੇ ਹੈ। ਉਹ ਕਾਹਦਾ ਉਹਨਾਂ ਦਾ ਸਤ ਆ? ਮਹਾਰਾਜ ਕਹਿੰਦੇ ਜਿਹੜੀਆਂ ਸਤ ਤੋਂ ਦੂਰ ਹੀ ਭੱਜ ਗਈਆਂ ਹਨ, ਚਾਹੇ ਜਿਉਂਦੀਆਂ ਰਹਿਣ ਚਾਹੇ ਉਹ ਸੜ ਜਾਣ ਮਰ ਜਾਣ, ਉਹਨਾਂ ਦਾ ਸਤ ਨਹੀਂ ਕੋਈ ਜਾਣਿਆ ਜਾ ਸਕਦਾ।
ਪੌੜੀ ਤੁਧ ਕਾਂਤਾ ਨਾਲ ਮਹਿਲ।
ਫਿਰ ਕਰੋ ਮੁੱਢ
ਮਹੱਲਾ ਤੀਜਾ।
ਸ਼ਲੋਕ ਮਹੱਲਾ।
ਸ਼ਲੋਕ ਮਹੱਲਾ ਤੀਜਾ। ਸਤੀਆ ਇਹ ਨਾ ਆਖੀਆਂ
ਸਤੀਆਂ ਸਾਧੂ ਸਤ ਪ੍ਰਤੱਗੀ ਉਹ ਨਹੀਂ ਮਹਾਤਮਾ ਕਹਾ ਸਕਦੇ।
ਜੋ ਮੜਿਆ ਲਗ ਜਲਨ।
ਜਿਹੜੇ ਭਾਈ ਬੜੇ ਬੜੇ ਮੋਹੜੇ ਖੁੰਡ ਲਾ ਲਾ ਕੇ, ਧੂਣੀਆਂ ਲਾ ਲਾ ਕੇ ਆਪਦੇ ਸਰੀਰ ਨੂੰ ਅੱਗ ਦੇ ਨਾਲ ਧੂਣੀਆਂ ਨਾਲ ਸਾੜਦੇ ਰਹਿੰਦੇ ਹੈ, ਇਉਂ ਸਾਧ ਤਾਂ ਨਹੀਂ ਬਣਿਆ ਜਾਂਦਾ, ਸਾਧੂ ਸਤ ਵਾਲੇ ਨਹੀਂ ਬਣਿਆ ਜਾ ਸਕਦਾ।
ਨਾਨਕ ਸਤੀਆ ਜਾਣੀਆਂ
ਉਹ ਸਤੀ ਸਤ ਵਾਲੇ ਮਹਾਤਮਾ ਗੁਰੂ ਸਾਹਿਬ ਜੀ ਕਹਿੰਦੇ ਸਾਧ ਉਹ ਜਾਣੇ ਜਾ ਸਕਦੇ ਹੈ
ਜੇ ਬਿਰਹੇ ਚੋਟ ਮਰਨ।
ਜਿਹੜੇ ਪ੍ਰੇਮ ਦੀ ਚੋਟ ਵਿੱਚ ਜੀਵਤ ਭਾਵ ਤੋਂ ਮਰਨ, ਉਹ ਸਾਧੂ ਹਨ। ਜਿਨ੍ਹਾਂ ਨੂੰ ਪ੍ਰੇਮ ਹੀ ਹੈ ਨਹੀਂ, ਐਵੇਂ ਮੋਹੜੇ ਲੋਕਾਂ ਦੇ ਸਾੜੀ ਜਾਂਦੇ ਹੈ, ਉਹ ਸਾਧ ਤਾਂ ਨਹੀਂ ਕਹਾ ਸਕਦੇ।
ਮਹੱਲਾ ਤੀਜਾ। ਭੀ ਸੋ ਸਤੀਆ ਜਾਣੀਆਂ
ਵੀ ਪੌੜੋ ਉਹ ਵੀ ਸਤ ਪ੍ਰਤੱਗੀ ਮਹਾਤਮਾ ਜਾਣੇ ਜਾ ਸਕਦੇ ਹੈ
ਸੀਲ ਸੰਤੋਖ ਰਹਨ।
ਜਿਹੜੇ ਸੀਲ ਨਰਮ ਸੁਭਾਅ ਰੱਖਦੇ ਹੈ, ਸੰਤੋਖੀ ਚਿੱਤ ਰਹਿੰਦੇ ਹਨ, ਸੰਤੋਖ ਵਿੱਚ ਰਹਿੰਦੇ ਹਨ, ਰੱਖਦੇ ਹੈ, ਆਪਣੇ ਸਾਈਂ ਅਕਾਲ ਪੁਰਖ ਦਾ ਸੇਵਨ ਭਜਨ ਕਰਦੇ ਰਹਿੰਦੇ ਹਨ।
ਸੇਵਨ ਸਾਈ ਆਪਣਾ ਨਿਤ ਉਠ ਸੰਭਾਲਨ।
ਨਿਤਾ ਪ੍ਰਤੀ ਉੱਠ ਕੇ ਵਾਹਿਗੁਰੂ ਨੂੰ ਯਾਦ ਕਰਦੇ ਹਨ।
ਮਹੱਲਾ ਤੀਜਾ।
ਨਿਤ ਰੂਪ ਸੰਸਾਰ ਉਹਨਾਂ ਦੇ ਚਿੱਤ ਚੋਂ ਉੱਠ ਗਿਆ ਹੈ, ਵਾਹਿਗੁਰੂ ਨੂੰ ਸਮਾ ਲੈਂਦੇ ਹਨ।
ਮਹੱਲਾ ਤੀਜਾ। ਕਾਂਤਾ ਨਾਲ ਮਹੇਲੀਆ
ਕੰਤ ਪਤੀ ਦੇ ਨਾਲੋਂ ਮਹੇਲੀਆਂ ਸਾਧ ਰੂਪੀ ਇਸਤਰੀਆਂ
ਸਤੀਆ ਸੇਤੀ ਅਗ ਜਲਾਹੇ।
ਜਿਹੜੇ ਧੂਣੀਆਂ ਤਾ ਤਾ ਕੇ ਆਪਣੇ ਆਪ ਨੂੰ ਅੱਗ ਵਿੱਚ ਜਾਲ ਲੈਂਦੇ ਆ, ਸਰੀਰ ਦੀ ਤੁਜਾ ਨੂੰ ਸਾੜ ਲੈਂਦੇ ਹਨ।
ਜੇ ਜਾਣ ਹੈ ਪਿਰ ਆਪਣਾ
ਜੇ ਤਾਂ ਉਹ ਵਾਹਿਗੁਰੂ ਅਕਾਲ ਪੁਰਖ ਪਤੀ ਨੂੰ ਆਪਣੇ ਨੂੰ ਜਾਣ ਲਿਆ ਉਹਨਾਂ ਨੂੰ ਬ੍ਰਹਮ ਗਿਆਨ ਕਰਕੇ, ਤਾਂ ਉਹਨਾਂ ਦਾ ਸਰੀਰਕ ਦੁੱਖ ਸਹਾਰਨਾ ਵੀ ਸਫਲ ਹੈ।
ਤਾਂ ਤਨ ਦੁਖ ਸਹਾਹੇ।
ਧੰਨ ਹੈ ਉਹ ਪੁਰਖ। ਇਸ ਤਰ੍ਹਾਂ ਤਾਅ ਦੇ ਵਿੱਚ ਆਪਣੇ ਆਪ ਨੂੰ ਵਾਹਿਗੁਰੂ ਦੇ ਪ੍ਰੇਮ 'ਚ ਵਿਰਾਗ ਵਿੱਚ ਸਾੜਦੇ ਹਨ, ਉਹਨਾਂ ਦਾ ਦੁੱਖ ਸਹਾਰਨਾ ਸਫਲਾ ਹੈ।
ਨਾਨਕ ਕੰਤ ਨਾ ਜਾਣਨੀ
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਨੇ ਪਤੀ ਅਕਾਲ ਪੁਰਖ ਨੂੰ ਉੱਕਾ ਜਾਣਿਆ ਹੀ ਨਹੀਂ ਸਾਧ ਬਣ ਕੇ ਵੀ, ਉਹ ਕਿਉਂ ਐਵੇਂ ਅੱਗ ਧੂਣੀਆਂ 'ਚ ਆਪਣੇ ਆਪ ਨੂੰ ਤ੍ਰਿਸ਼ਨਾ ਦੀ ਅੱਗ 'ਚ, ਕਾਲ ਦੀ ਅੱਗ 'ਚ ਸਾੜ ਰਹੇ ਹਨ, ਈਰਖਾ ਦੀ ਅੱਗ 'ਚ, ਕ੍ਰੋਧ ਦੀ ਅੱਗ ਵਿੱਚ।
ਸੇ ਕਿਉ ਅਗ ਜਲਾਹੇ।
ਭਾਵੈ ਜੀਵੋ ਕੈ ਮਰੋ,
ਭਾਵੇਂ ਉਹ ਜਿਉਂਦੇ ਰਹਿਣ, ਸੁੱਖ ਨੂੰ ਭੋਗਣ ਵਾਲੇ, ਪਦਾਰਥਾਂ ਨੂੰ ਭੋਗਣ ਵਾਲੇ ਗ੍ਰਸਤੀ ਬਣੇ ਹੋਣ, ਵੀ ਬਾਹਲੇ ਕਮਰੇ ਬਣਾ ਲਏ, ਬਾਹਲੀਆਂ ਕੋਠੀਆਂ ਬਣਾ ਲਈਆਂ, ਬਹੁਤੇ ਚੰਗੇ ਚੰਗੇ ਵਿੱਚ ਪਾ ਪਾ ਕੇ ਸੁਗੰਧੀਆਂ ਭੋਜਨ ਖਾ ਲਏ, ਇਉਂ ਜਿਉਂਦੇ ਆਪਣੇ ਆਪ ਨੂੰ ਮੰਨ ਲੈਣ, ਮੌਜਾਂ ਮਾਣਦੇ ਹੋਣ।
ਕੈ ਮਰੋ
ਤੇ ਜਾਂ ਦੁਨੀਆ ਤੋਂ ਮਰ ਕਰਕੇ ਧੂਣੀਆਂ ਤਾ ਕੇ ਫਕੀਰ ਬਣ ਕੇ ਸਿਰ 'ਚ ਸੁਆਹ ਪਾ ਕੇ ਦੁਨੀਆ ਨੂੰ ਛੱਡ ਜਾਂਦੇ ਹੋਣ, ਤਿਆਗੀ ਹੋ ਜਾਣ।
ਦੂਰ ਹੋਹੀ ਭਜ ਜਾਹੇ।
ਉਹ ਵਾਹਿਗੁਰੂ ਦੇ ਅਨੰਤ ਤੋਂ ਭਾਈ ਦੂਰ ਹੀ ਭੱਜ ਗਏ ਹੈ, ਚਾਹੇ ਉਹ ਐਸ਼ ਇਸ਼ਰਤਾਂ ਕਰਦੇ ਹੈ, ਚਾਹੇ ਉਹ ਤਿਆਗੀ ਕਹਾਉਂਦੇ ਹਨ।
ਪੌੜੀ ਤੁਧ ਦੁਖ ਸੁਖ ਨਾਲ ਉਪਾਇਆ,
ਫਿਰ ਪਰਮੇਸ਼ਰ ਜਿਹੜਾ ਦੁੱਖ ਤੇ ਸੁੱਖ ਹੈ ਜੀਆਂ ਦਾ, ਇਹਨਾਂ ਦੀ ਕਰਨੀ ਅਨੁਸਾਰ ਹੈ। ਜਿਹੜੇ ਪੁੰਨ ਉਹਨਾਂ ਅਨੁਸਾਰ ਸੁੱਖ ਹੈ, ਜਿਹੜੇ ਕੀਤੇ ਪਾਪ ਉਹਨਾਂ ਅਨੁਸਾਰ ਦੁੱਖ ਹੈ। ਇਹ ਸਾਰਿਆਂ ਦੇ ਦੁੱਖ ਸੁੱਖ ਦੁਇ ਕੱਪੜੇ ਪਹਿਰੇ ਜਾਏ ਮਨੁੱਖ, ਤੇ ਨਾਲ ਹੀ ਸਰੀਰਾਂ ਦੇ ਪੈਦਾ ਕਰਦੇ ਐ।
ਲੇਖ ਕਰਤੈ ਲਿਖਿਆ,
ਫਿਰ ਕਰਤਾ ਪੁਰਖ ਆਪ ਲਿਖਾਰੀ ਹੋ ਕੇ ਜੀਆਂ ਦੀ ਕਰਨੀ ਅਨੁਸਾਰ ਪ੍ਰਾਰਬਧ ਅਨੁਸਾਰ ਲੇਖ ਲਿਖਣਾ ਕੀਤਾ ਹੈ।
ਨਾਵੈ ਜੇਵਡ ਹੋਰ ਦਾਤ ਨਾਹੀ,
ਫਿਰ ਪਰਮੇਸ਼ਰ ਤੇ ਜੋ ਅੰਮ੍ਰਿਤ ਨਾਮ ਜਪਣਾ ਹੈ, ਇਹ ਜਿੱਡੀ ਵੱਡੀ ਹੋਰ ਕੋਈ ਦੁਨੀਆ 'ਚ ਦਾਤ ਨਹੀਂ ਹੈ।
ਤਿਸ ਰੂਪ ਨਾ ਰਿਖਿਆ,
ਆਪ ਦਾ ਰੂਪ ਆਕਾਰ ਕੋਈ ਰੇਖ ਮਸ਼ਕ ਆਦਿਕ ਲਖੀਰ ਨਹੀਂ ਜਾਣੀ ਜਾ ਸਕਦੀ।
ਨਾਮ ਅਖੁੱਟ ਨਿਧਾਨ ਹੈ,
ਇਹ ਨਾਮ ਹੀ ਨਾ ਮੁੱਕਣ ਵਾਲਾ ਖਜ਼ਾਨਾ ਹੈ ਜਿਨ੍ਹਾਂ ਨੂੰ ਜਪਿਆ ਹੈ।
ਗੁਰਮੁਖ ਮਨ ਵਸਿਆ,
ਗੁਰਮੁਖ ਅਧਿਕਾਰੀਆਂ ਦੇ ਮਨ 'ਚ ਵਸ ਗਿਆ ਉਹਦਾ ਅੰਮ੍ਰਿਤ ਨਾਮ ਸੱਚੇ ਪਾਤਸ਼ਾਹ।
ਕਰ ਕਿਰਪਾ ਨਾਮ ਦੇਵ ਸੀ,
ਕਿਰਪਾ ਕਰਕੇ ਸਤਿਗੁਰੂ ਰੂਪ ਧਾਰ ਕੇ ਪਿੱਛੇ ਨਾਮ ਦਿੰਦੇ ਸੀ, ਹੁਣ ਦਿੰਦੇ ਅੱਗੇ ਨੂੰ ਦੇਵੋਗੇ।
ਫਿਰ ਲੇਖ ਨਾ ਲਿਖਿਆ,
ਉਹਨਾਂ ਦਾ ਫਿਰ ਜੰਮਣ ਮਰਨ ਦਾ ਲੇਖ ਨਹੀਂ ਲਿਖਿਆ ਜਾਵੇਗਾ, ਜਿਨ੍ਹਾਂ ਨੂੰ ਅੰਮ੍ਰਿਤ ਨਾਮ ਦੀ ਬਖਸ਼ਿਸ਼ ਕਰ ਦਿਓਗੇ ਆਪ।
ਸੇਵਕ ਭਾਇ ਸੇ ਜਨ ਮਿਲੇ,
ਸੇਵਕ ਭਾਵ ਧਾਰ ਕੇ ਭਾਵਨਾ ਨਾਲ ਉਹ ਜਨ ਪ੍ਰੇਮੀ ਆਪ ਦੇ ਨਾਲ ਮਿਲ ਗਏ ਹਨ, ਜਿਨ੍ਹਾਂ ਨੇ ਹਰੀ ਆਪ ਦੇ ਅੰਮ੍ਰਿਤ ਨਾਮ ਦੇ ਜਾਪ ਨੂੰ ਜਪਿਆ ਹੈ।
ਜਿਨ ਹਰ ਜਪ ਜਪਿਆ। ਕਰ ਕਿਰਪਾ ਨਾਮ ਦੇਵ ਸੀ, ਫਿਰ ਲੇਖ ਨਾ ਲਿਖਿਆ। ਸੇਵਕ ਭਾਇ ਸੇ ਜਨ ਮਿਲੇ, ਜਿਨ ਹਰ ਜਪ ਜਪਿਆ।
ਸੇਵਕ ਭਾ ਸੇ ਜਨ ਮਿਲੇ, ਜਿਨ ਹਰ ਜਪ ਜਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਗੋਬਿੰਦ।
ਸ਼ਲੋਕ ਮਹੱਲਾ ਦੂਜਾ। ਜਿਨੀ ਚੱਲਣ ਜਾਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਅੰਤਰਜਾਮੀ ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ ਸਤਿਗੁਰੂ ਜੀ ਜੀਆਂ ਨੂੰ ਜੀਵ ਦਾਨ ਦੇਣ ਵਾਸਤੇ ਅੰਮ੍ਰਿਤ ਰੂਪ ਉਪਦੇਸ਼ ਸ੍ਰੀ ਖਡੂਰ ਸਾਹਿਬ ਵਿੱਚ ਬਖਸ਼ ਰਹੇ ਹਨ। ਬੇਅੰਤ ਗੁਰਸਿੱਖ ਗੁਰੂ ਸਾਹਿਬ ਦੇ ਉਪਦੇਸ਼ ਨੂੰ ਕਮਾ ਕੇ ਜੀਵਨ ਮੁਕਤੀ ਦੀ ਪਦਵੀ ਨੂੰ ਪਾਉਂਦੇ ਹਨ। ਆਪ ਜੀ ਸਮਾਧ ਵਿੱਚ ਬਹੁਤ ਰਿਹਾ ਕਰਦੇ, ਕਦੇ ਕਦੇ ਬਚਨ ਬਿਲਾਸ ਕਰਿਆ ਕਰਦੇ। ਜਦੋਂ ਵੀ ਬਚਨ ਕਰਦੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਮਰਯਾਦਾ ਪੂਰਵਕ ਸਿੱਖਿਆਦਾਇਕ ਬਚਨ ਕਿਹਾ ਕਰਦੇ। ਸ੍ਰੀ ਗੁਰੂ ਅਮਰਦਾਸ ਸਾਹਿਬ ਸਤਿਗੁਰਾਂ ਦੀ ਉਸ ਵਕਤ ਸੇਵਾ ਵਿੱਚ ਸਨ। ਆਪ ਜੀ ਨੇ ਵਿਰਾਗਮਈ ਪਵਿੱਤਰ ਵਾਕ ਉਚਾਰੇ ਜੋ ਜਿਨ੍ਹਾਂ ਨੂੰ ਗੁਰੂ ਅਮਰਦਾਸ ਜੀ ਨੇ ਸਾਰੀ ਜ਼ਿੰਦਗੀ ਭਰ ਸੰਗਤ ਦੇ ਅੰਦਰ ਕਮਾਇਆ ਅਤੇ ਕੋਈ ਵਸਤੂ ਜਮ੍ਹਾਂ ਨਹੀਂ ਰੱਖੀ। ਮਹਾਰਾਜ ਸਾਹਿਬ ਜੀ ਨੇ ਜਿੰਨਾ ਲੰਗਰ ਚ ਆਵੇ ਸਾਰਾ ਲਾ ਲਿਆ ਕਰਦੇ। ਰਾਤ ਨੂੰ ਘੜੇ ਵੀ ਪਹਿਰ ਰਾਤ ਗਈ ਤੋਂ ਪਾਣੀ ਦੇ ਮੂਧੇ ਕਰਾ ਦਿਆ ਕਰਦੇ ਕਿ ਅੰਮ੍ਰਿਤ ਵੇਲੇ ਫੇਰ ਵੇਖੀ ਜਾਊ। ਰਾਤ ਨੂੰ ਪਾਣੀ ਵੀ ਜਮ੍ਹਾਂ ਨਹੀਂ ਸੀ ਰਹਿਣ ਦਿੰਦੇ। ਲੰਗਰ ਆਪ ਦਾ ਸੂਰਜ ਚੜ੍ਹਨ ਤੋਂ ਆਰੰਭ ਹੋ ਜਾਂਦਾ, ਪਹਿਰ ਰਾਤ ਜਾਂਦੀ ਤੱਕ ਜਿੰਨੇ ਵੀ ਕੋਈ ਛਕਣ ਵਾਲੇ ਆਉਂਦੇ ਸਭ ਨੂੰ ਛਕਾਈ ਜਾਂਦੇ। ਜੋ ਅੰਨ ਬਚ ਜਿਆ ਕਰਦਾ ਉਹ ਪਸ਼ੂਆਂ ਨੂੰ ਪਾ ਦਿਆ ਕਰਦੇ, ਜਿਹੜਾ ਪਸ਼ੂਆਂ ਤੋਂ ਬਚਦਾ ਉਹ ਦਰਿਆ ਵਿੱਚ ਪ੍ਰਵਾਹ ਕਰ ਦਿਆ ਕਰਦੇ। ਇਸ ਪ੍ਰਕਾਰ ਗੁਰੂ ਸਾਹਿਬ ਜੀ ਨੇ ਇਸ ਸਤਿਗੁਰਾਂ ਦੇ ਬਚਨਾਂ ਦੇ ਉੱਤੇ ਪਹਿਰਾ ਦਿੱਤਾ। ਗੁਰੂ ਅਮਰਦਾਸ ਸਾਹਿਬ ਜੀ ਨੂੰ ਗੁਰੂ ਅੰਗਦ ਸਾਹਿਬ ਦੇ ਬਚਨਾਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਗਰੀਬ ਨਵਾਜ ਅੰਤਰਜਾਮੀ ਜੋਤੀ ਸਰੂਪ। ਇਸ ਪ੍ਰਕਾਰ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਵੈਰਾਗਮਈ ਉਪਦੇਸ਼ ਬਖਸ਼ਦੇ ਹਨ।
ਸ਼ਲੋਕ ਮਹੱਲਾ ਦੂਜਾ। ਜਿਨੀ ਚੱਲਣ ਜਾਣਿਆ
ਮਹਾਰਾਜ ਸਾਹਿਬ ਕਹਿੰਦੇ ਨੇ, ਹੇ ਭਾਈ, ਜਿਨ੍ਹਾਂ ਨੇ ਇਸ ਸੰਸਾਰ ਤੋਂ ਚਲੇ ਜਾਣਾ ਹੈ, ਕੂਚ ਕਰ ਜਾਣਾ ਹੈ ਕਿ ਸਦਾ ਨਹੀਂ ਰਹਿਣਾ, ਇਸ ਵਿਚਾਰ ਨੂੰ ਜਾਣ ਲਿਆ ਹੈ।
ਤੇ ਕਿਉ ਕਰਹਿ ਵਿਸਾਰ।
ਉਹ ਭਾਈ ਕਿਸੇ ਪ੍ਰਕਾਰ ਦਾ ਵਿਸਤਾਰ ਕਾਹਨੂੰ ਕਰਦੇ ਹੈ, ਫਲਾਵਟ ਨਹੀਂ ਕਰਦੇ ਕਿਸੇ ਪ੍ਰਕਾਰ ਦੀ ਪਦਾਰਥ ਦੀ।
ਚੱਲਣ ਸਾਰ ਨਾ ਜਾਣਨੀ,
ਜਿਹੜੇ ਲੋਕ ਇਸ ਸੰਸਾਰ ਤੋਂ ਚਲੇ ਜਾਣਾ ਹੈ, ਇਸ ਗੱਲ ਦੀ ਸਾਰ ਖਬਰ ਨਹੀਂ ਜਾਣਦੇ ਹਨ।
ਕਾਜ ਸਵਾਰਨ ਹਾਰ।
ਉਹ ਤਾਂ ਕਦੇ ਕਿਸੇ ਮੁੰਡੇ ਨੂੰ ਮੰਗ ਲਿਆ, ਮੁੰਡੇ ਨੂੰ ਵਿਆਹ ਲਿਆ, ਪੋਤੇ ਦਾ ਮੂੰਹ ਵੇਖ ਲਿਆ, ਇਹੋ ਜਿਹੇ ਕੰਮ ਸਵਾਰਨ 'ਚ ਫਸੇ ਹੋਏ ਹਨ। ਉਹਨਾਂ ਨੂੰ ਸੰਸਾਰ ਤੋਂ ਕੂਚ ਕਰ ਜਾਣਾ ਨਹੀਂ ਸਮਝਿਆ ਹੈ।
ਮਹੱਲਾ ਦੂਜਾ।
ਆਪਦੇ ਵਿਹਾਰਾਂ ਦੇ ਕੰਮਾਂ ਨੂੰ ਸਵਾਰਨ ਜਾਣਦੇ ਹਨ।
ਜਿਵੇਂ ਕਬੀਰ ਜੀ ਨੇ ਕਿਹਾ ਸਤੀ ਕੇ ਸਾਚੇ ਭਾਂਡੇ, ਕਹਿੰਦੇ ਮੈਂ ਸਤੀ ਹੋਣਾ ਭਾਂਡੇ ਸਾਂਭ ਲਵਾਂ। ਸਾਹਿਬ ਕਹਿੰਦੇ ਜੇ ਸਤੀ ਹੋਣਾ ਭਾਂਡੇ ਸੰਭਾਲਣ ਦੀ ਤੈਨੂੰ ਕੀ ਲੋੜ ਹੈ? ਇਸ ਪ੍ਰਕਾਰ ਉਹ ਦੁਨੀਆ ਦੇ ਵਿਹਾਰ ਕਰਨ ਸਵਾਰਨ ਵਾਲੇ ਹਨ ਲੋਕ, ਜਿਨ੍ਹਾਂ ਨੂੰ ਸੰਸਾਰ ਤੋਂ ਚਲੇ ਜਾਣਾ ਨਹੀਂ ਸਮਝਿਆ ਹੈ।
ਮਹੱਲਾ ਦੂਜਾ। ਰਾਤ ਕਾਰਨ ਧਨ ਸੰਚੀਐ,
ਗਰੀਬ ਨਵਾਜ ਹੋਰ ਇਸੇ ਤਰ੍ਹਾਂ ਦਾ ਵਿਰਾਗਮਈ ਮਹੱਲਾ ਰਚਦੇ ਹਨ। ਇਹ ਭਾਈ ਕਹਿੰਦੇ ਰਾਤ ਨੂੰ ਵਰਤਣ ਵਾਸਤੇ ਜੇ ਧਨ ਇਕੱਠਾ ਕਰ ਲਈਏ,
ਭਲਕੇ ਚੱਲਣ ਹੋਏ।
ਇਹ ਕੀ ਪਤਾ ਦਿਨ ਚੜ੍ਹਦੇ ਨਾਲ ਸਵੇਰੇ ਹੀ ਚੱਲਣਾ ਹੋਵੇ, ਕੂਚ ਕਰ ਜਾਣਾ ਹੋਵੇ ਸੰਸਾਰ ਤੋਂ।
ਨਾਨਕ ਨਾਲ ਨਾ ਚੱਲਈ,
ਉਹ ਪਦਾਰਥ ਗੁਰੂ ਸਾਹਿਬ ਜੀ ਕਹਿੰਦੇ ਨਾਲ ਤਾਂ ਚੱਲਦਾ ਨਹੀਂ ਹੈ।
ਫਿਰ ਪਛਤਾਵਾ ਹੋਏ।
ਉਹ ਜਿਹੜਾ ਰੱਖਿਆ ਹੋਇਆ ਜਮ੍ਹਾਂ ਕਰਕੇ ਫਿਰ ਪਛਤਾਵਾ ਹੋ ਕੇ ਸੱਪ ਬਣਨਾ ਪਊ। ਉਸ ਪਦਾਰਥ ਦੀ ਇੱਛਾ ਦੇ ਵਿੱਚ ਫਸੇ ਹੋਏ ਨੂੰ ਪਛਤਾਵਾ ਹੀ ਲੱਗਾ ਰਹੇਗਾ ਵੀ ਮੈਂ ਧਨ ਖਰਚਿਆ ਨਾ। ਇਸੇ ਪ੍ਰਕਾਰ ਰਾਤ ਅਵਸਥਾ ਆਪਦੀ ਬਤੀਤ ਕਰਨ ਵਾਸਤੇ ਉਮਰ ਜੇ ਧਨ ਇਕੱਠਾ ਕਰ ਲਈਏ,
ਭਲਕੇ ਚੱਲਣ ਹੋਏ।
ਭਲਕ ਨਾ ਸਵੇਰ ਦਾ, ਸਵੇਰਾ ਕੌਣ ਹੈ, ਦਿਨ ਚੜ੍ਹਨਾ ਕਾਲ। ਜਦੋਂ ਕਾਲ ਰੂਪੀ ਦਿਨ ਚੜ੍ਹ ਪਿਆ ਉਸ ਵੇਲੇ ਤਾਂ ਚੱਲਣਾ ਹੀ ਹੋਵੇਗਾ ਨਾ, ਕੂਚ ਕਰਨਾ ਹੀ ਹੋਵੇਗਾ।
ਨਾਨਕ ਨਾਲ ਨਾ ਚੱਲਈ,
ਇਸ ਕਰਕੇ ਮਹਾਰਾਜ ਕਹਿੰਦੇ ਉਹ ਪਦਾਰਥ ਨਾਲ ਨਹੀਂ ਚੱਲਣਗੇ।
ਫਿਰ ਪਛਤਾਵਾ ਹੋਏ।
ਫਿਰ ਉਹਨਾਂ ਦੇ ਪਿੱਛੇ ਵਾਸ਼ਨਾ ਦਾ ਵਾਧਾ ਤਾਂ ਅੰਤਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਬ ਜੋਨ ਬਲ ਬਲ ਤਰੈ, ਇਉਂ ਪਛਤਾਵਾ ਹੋਵੇਗਾ ਹੇ ਜੀਵ।
ਮਹੱਲਾ ਦੂਜਾ। ਬੱਧਾ ਚੱਟੀ ਜੋ ਭਰੇ,
ਗਰੀਬ ਨਵਾਜ ਫਰਮਾਉਂਦੇ ਹਨ, ਕਿਸੇ ਆਦਮੀ ਕੈਦ ਵਿੱਚ ਪੈ ਜਾਵੇ ਤੇ ਉਸ ਵੇਲੇ ਬੱਧਾ ਹੋਇਆ ਕਹੇ ਜੀ ਮੈਂ ਤੁਹਾਡੇ ਤਾਈਂ 2000 ਰੁਪਇਆ ਭੇਟਾ ਕਰਾਂਗਾ, ਮੈਨੂੰ ਇੱਥੋਂ ਛੁਡਾ ਦਿਓ। ਇਉਂ ਬੱਧਾ ਹੋਇਆ ਜਿਹੜਾ ਚੱਟੀ ਭਰ ਦੇਵੇ, ਕੈਦੀ ਹੋਇਆ ਹੋਇਆ ਪਾਤਸ਼ਾਹ ਦਾ, ਕਿਸੇ ਹਾਕਮ ਦਾ,
ਨਾ ਗੁਣ ਨਾ ਉਪਕਾਰ।
ਨਾ ਤਾਂ ਉਹਦਾ ਹਾਕਮ ਉਹ ਗੁਣ ਸਮਝਦਾ ਵੀ ਮੈਨੂੰ ਇਹ ਮੇਰੀ ਸਹਾਇਤਾ ਕੀਤੀ, ਪਰਉਪਕਾਰ ਕੀਤਾ ਹੈ, ਅਤੇ ਨਾ ਉਹ ਆਦਮੀ ਕਹਿੰਦਾ ਮੈਂ ਉਪਕਾਰ ਕੀਤਾ ਹੈ। ਨਾ ਤਾਂ ਦੇਣ ਵਾਲੇ ਨੂੰ ਗੁਣ ਹੁੰਦਾ ਕੋਈ ਤੇ ਨਾ ਉਪਕਾਰ ਦੇਣ ਵਾਲੇ ਦਾ ਹੁੰਦਾ ਹੈ। ਦੋਹਾਂ ਪਾਸਿਆਂ ਤੋਂ ਉਹ ਕਹਿੰਦਾ ਮੈਨੂੰ ਛੁੱਟਣ ਵਾਸਤੇ ਪੈਸੇ ਦਿੱਤੇ ਹੈ, ਉਹ ਕਹਿੰਦਾ ਮੈਂ ਰਿਹਾ ਹੋਣ ਵਾਸਤੇ ਦਿੱਤੇ ਹੈ। ਇਉਂ ਬੱਧਾ ਹੋਇਆ ਜਾਂ ਚੱਟੀ ਪਨੇ, ਇਉਂ ਰੋਗੀ ਹੋ ਗਿਆ ਕੋਈ, ਬੱਧਾ ਹੋਇਆ ਰੋਗ ਦਾ, ਕਹਿੰਦਾ ਜੀ ਮੈਂ ਇੰਨਾ ਪੁੰਨਦਾਨ ਕਰੂੰਗਾ, ਮੇਰਾ ਰਾਜੀ ਹੋ ਜਾਵਾਂ ਮੈਂ। ਇਸ ਪ੍ਰਕਾਰ ਚੱਟੀ ਭਰਦਾ ਹੈ ਜਿਹੜਾ,
ਨਾ ਗੁਣ ਨਾ ਉਪਕਾਰ।
ਉਹਦੇ 'ਚ ਨਾ ਤਾਂ ਗੁਣ ਸਮਝਦਾ ਕੋਈ, ਨਾ ਉਪਕਾਰ। ਇਸੇ ਪ੍ਰਕਾਰ ਬੱਧਾ ਹੋਇਆ ਪਰਿਵਾਰ ਦਾ ਜਿਹੜਾ ਕੰਮ ਧੰਦਾ ਕਰਦਾ, ਚੱਟੀਆਂ ਹੀ ਭਰਦਾ ਹੈ ਨਾ, ਉਹਨਾਂ ਦੀ ਹਰ ਵਕਤ ਟੋਕਰੀ ਚੱਕੀ ਰੱਖਦਾ ਹੈ। ਉਹ ਸੰਬੰਧੀ ਕੋਈ ਗੁਣ ਨਹੀਂ ਸਮਝਦੇ ਵੀ ਇਹ ਸਾਡੇ ਤੇ ਗੁਣ ਕਰਦਾ ਹੈ, ਅਤੇ ਨਾ ਉਪਕਾਰ ਉਹਨਾਂ ਨੂੰ ਸਮਝਿਆ। ਉਪਕਾਰ ਤਾਂ ਉਹ ਸਮਝੇ ਗਰੀਬ ਤੇ ਕਰੇ, ਉਹ ਕਹਿੰਦੇ ਇਹਦਾ ਫਰਜ਼ ਹੀ ਹੈ, ਇਹਨੂੰ ਇਹਦੇ ਮਾਪਿਆਂ ਨੂੰ ਪਾਲਿਆ, ਹੁਣ ਸਾਨੂੰ ਪਾਲਣਾ ਇਹਦਾ ਫਰਜ਼ ਹੈ। ਉਹਦਾ ਕੋਈ ਗੁਣ ਨਹੀਂ ਉਹ ਸਮਝਦੇ, ਤੇ ਨਾ ਉਪਕਾਰ ਹੁੰਦਾ ਹੈ ਉਸ ਦਾ ਉਹਨਾਂ ਦੇ ਉੱਪਰ।
ਸੇਤੀ ਖੁਸ਼ੀ ਸਵਾਰੀਐ,
ਜਿਹੜਾ ਭਾਈ ਖੁਸ਼ੀ ਦੇ ਸਾਥ ਮਹਾਰਾਜ ਸਾਹਿਬ ਕਹਿੰਦੇ ਸਵਾਰਿਆ ਜਾਵੇ,
ਨਾਨਕ ਕਾਰਜ ਸਾਰ।
ਉਸ ਕਰਕੇ ਕਾਰਜ ਸਰ ਜਾਂਦੇ ਆ ਸਾਰੇ। ਖੁਸ਼ੀ ਦੇ ਨਾਲ ਭਾਵ ਭਗਤੀ ਕਰੀਏ, ਸੇਵਾ ਕਰੀਏ, ਟਹਿਲ ਕਰੀਏ, ਪੁੰਨਦਾਨ ਕਰੀਏ, ਉਸ ਕਰਕੇ ਪਰਲੋਕ ਦਾ ਕਾਰਜ ਸਹਾਇਤਾ ਦਾ ਸਰ ਜਾਂਦਾ ਹੈ। ਇਸੇ ਪ੍ਰਕਾਰ ਸੇਤੀ ਖੁਸ਼ੀ ਸਵਾਰੀਏ, ਖੁਸ਼ੀ ਦੇ ਸਹਿਤ ਭਗਤੀ ਨਾਲ ਮਨ ਨੂੰ ਸਵਾਰ ਲਈਏ ਮਹਾਰਾਜ ਜੀ ਨਾਲ, ਤਾਂ ਕਾਰਜ ਬ੍ਰਹਮ ਗਿਆਨ ਦੀ ਪ੍ਰਾਪਤੀ ਦਾ ਮਹਾਰਾਜ ਸਾਹਿਬ ਸਾਰ ਦਿੰਦੇ ਹਨ। ਸਤਿਗੁਰੂ ਜੀ ਫਰਮਾਉਂਦੇ ਹਨ।
ਮਹੱਲਾ ਦੂਜਾ। ਮਨ ਹਠ ਤਰਫ ਨਾ ਜਿਪਈ,
ਇਹ ਭਾਈ ਜੇ ਮਨ ਦੇ ਹਠ ਕਰਕੇ ਕਾਮ ਕ੍ਰੋਧ ਆਦਿਕਾਂ ਨੂੰ ਜਿੱਤੇ ਹੀ ਨਾ ਜਿੱਤਣਾ ਚਾਹੇ, ਇਹ ਮਨ ਦੇ ਹਠ ਨਾਲ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿੱਤੇ ਜਿੱਤੇ ਨਹੀਂ ਜਾਂਦੇ ਹਨ।
ਜੇ ਬਹੁਤਾ ਘਾਲੇ,
ਜੇ ਬਹੁਤ ਸਾਰਾ ਮਨ ਦੇ ਹਠ ਨਾਲ ਘਾਲਣਾ ਕਰੇ, ਧੂਣੀਆਂ ਤਾ ਲਏ, ਜਲ ਧਾਰਾ ਕਰ ਲਵੇ, ਇਸ ਪ੍ਰਕਾਰ ਬਹੁਤੀਆਂ ਘਾਲਣਾ ਕਰਕੇ ਮਨ ਦੇ ਹਠ ਕਰਕੇ ਇਹਨਾਂ ਵੱਲੋਂ ਜਿੱਤੇ ਜਿੱਤ ਨਹੀਂ ਪਾ ਸਕਦਾ, ਇਹਨਾਂ ਤੋਂ ਫਤਿਹ ਨਹੀਂ ਪਾ ਸਕਦਾ ਹੈ।
ਤਰਫ ਜਿਣੈ ਸਤ ਭਾਉ ਦੇ,
ਫਿਰ ਮਹਾਰਾਜ ਇਹਨਾਂ ਦੇ ਕਾਮ ਕ੍ਰੋਧ ਵੱਲੋਂ ਜਿੱਤ ਕਿਵੇਂ ਪ੍ਰਾਪਤ ਹੋ ਸਕਦੀ ਹੈ? ਕਹਿੰਦੇ ਜਿੱਤ ਇਉਂ ਹੋ ਸਕਦੀ ਹੈ ਇਸ ਦੀ,
ਤਰਫ ਜਿਣੈ ਸਤ ਭਾਉ ਦੇ।
ਇਹਨਾਂ ਕਾਮ ਕ੍ਰੋਧ ਆਦਿਕਾਂ ਦੀ ਤਰਫੋਂ ਮਨ ਨੂੰ ਜਿਣਾ ਜਿੱਤ ਲਵੇ। ਮਨ ਨੂੰ ਕਿਵੇਂ ਜਿੱਤੇ ਮਹਾਰਾਜ? ਸਤਭਾਵ ਦੇ ਸੱਚਾ ਪ੍ਰੇਮ ਪਰਮੇਸ਼ਰ 'ਚ ਦੇਵੇ ਲਾਵੇ, ਸਤਭਾਵ ਨਿਸ਼ਚਾ ਸਾਧ ਸੰਗਤ 'ਚ ਦੇਣਾ ਕਰੇ।
ਜਨ ਨਾਨਕ ਸ਼ਬਦ ਵਿਚਾਰੇ।
ਫਿਰ ਸਤਿਗੁਰੂ ਜੀ ਕਹਿੰਦੇ ਸ਼ਬਦ ਦੀ ਵਿਚਾਰ ਕਰੇ, ਇਉਂ ਇਹਨਾਂ ਦੀ ਤਰਫ ਨੂੰ ਜਿੱਤ ਸਕਦਾ, ਕਾਮ ਕ੍ਰੋਧ ਦੀ ਨੂੰ ਇਉਂ ਫਤਿਹ ਪਾ ਸਕਦਾ ਹੈ। ਤੇ ਹਠ ਨਾਲ ਕਮਾਈਆਂ ਕਰਕੇ ਜਿੱਤਿਆ ਨਹੀਂ ਜਾਂਦਾ, ਫੇਰ ਵੀ ਇਹ ਮਾਰ ਦਿੰਦੇ ਹਨ। ਹੰਕਾਰ ਆਦਿਕਾਂ ਕਰਕੇ ਗਿਰਾਵਟ ਹੋ ਜਾਂਦੀ ਹੈ। ਸੋ ਤਰਫ ਕਾਮ ਆਦਿਕਾਂ ਦੀ ਤਾਂ ਹੀ ਜਿੱਤ ਸਕਦਾ ਆਸਰੀ ਸੰਪਦਾ ਦੀ। ਸਤਭਾਵ ਨਿਸ਼ਚਾ ਦੇ ਕੇ ਸੱਚਾ ਪ੍ਰੇਮ ਪਾ ਕੇ ਗੁਰੂ ਸਾਹਿਬ ਜੀ ਕਹਿੰਦੇ ਸ਼ਬਦ ਦੀ ਵਿਚਾਰ ਕਰੇ ਜੇ ਤਾਂ ਜਿੱਤੇ ਜਾਂਦੇ ਹਨ।
ਪੌੜੀ ਕਰਤੈ ਕਾਰਨ ਜਿਨ ਕੀਆ,
ਕਰਤਾ ਪੁਰਖ ਅਕਾਲ ਪੁਰਖ ਵਾਹਿਗੁਰੂ ਜੀ ਨੇ ਜਿਸ ਨੇ ਕਾਰਨ ਸੰਸਾਰ ਕੀਤਾ ਹੈ, ਸੋ ਹੀ ਇਹਨਾਂ ਦੀ ਸੋ ਖਬਰ ਦੇ ਤਾਈਂ ਪਾਲਣ ਦੀ, ਪੋਸਣ ਦੀ, ਲੈ ਕਰਨ ਦੀ ਖਬਰ ਨੂੰ ਆਪ ਹੀ ਜਾਣਦਾ ਹੈ।
ਸੋ ਜਾਣੈ ਸੋਈ। ਆਪੇ ਸ੍ਰਿਸ਼ਟ ਉਪਾਈਅਨ,
ਆਪ ਹੀ ਮਹਾਰਾਜ ਜੀ ਨੇ ਆਪਣੀ ਜਿਵੇਂ ਜਲ ਤੋਂ ਲਹਿਰ ਉੱਠਦੀ ਹੈ, ਐ ਸ੍ਰਿਸ਼ਟੀ ਉਤਪੰਨ ਕੀਤੀ ਹੈ।
ਆਪੇ ਫੁਨ ਗੋਈ।
ਆਪ ਹੀ ਪੁਨਹ ਪਾਲਣਾ ਕੀਤੀ ਹੈ, ਆਪ ਹੀ ਪੁਨਹ ਗੋਈ ਬੁਲਾਈ ਹੈ ਆਪ ਦੇ ਵਿੱਚ। ਫਾਰਸੀ ਚ ਗੋਈ ਨਾ ਬੁਲਾਉਣ ਦਾ ਹੈ।
ਆਪ ਵਿੱਚ ਬੁਲਾ ਲਈ ਹੈ, ਮਲਾਈ ਹੈ ਅਤੇ ਮਿਲਾ ਲਈ ਹੈ। ਇਹ ਮਲਾਈ ਬੁਲਾਈ ਤੇ ਛੁਪਾ ਲਈ ਹੈ ਆਪਦੇ ਵਿੱਚ ਹੀ।
ਜੁਗ ਚਾਰੇ
ਇਹ ਤਿੰਨਾਂ ਬੋਲੀਆਂ ਕਰਕੇ ਸੰਪਰਦਾ ਦੇ ਅਰਥ ਗੋਈ ਦੇ ਮਲਾਈ, ਬੁਲਾਈ, ਛਪਾਈ ਬਣਦੇ ਹੈ। ਛਪਾਈ ਛਪਾਉਣਾ ਕੀਤਾ, ਗੁਪਤ ਕਰ ਲਈ ਹੈ, ਦੇਸ ਭਾਸ਼ਾ ਇਹ। ਅਤੇ ਬੁਲਾਈ ਹੈ ਫਾਰਸੀ ਦੇ ਲਫ਼ਜ਼ ਹੈ ਤੇ ਮਲਾਈ ਹੈ। ਇਸ ਪ੍ਰਕਾਰ ਗੋਣਾ ਕੀਤੀ ਹੈ, ਮਿੱਟੀ ਜਿਵੇਂ ਪਾਣੀ ਵਿੱਚ ਗੋਈ ਦੀ ਹੈ, ਇਹ ਵੀ ਪੰਜਾਬੀ ਬੋਲੀ ਹੈ। ਇਸ ਤਰ੍ਹਾਂ ਮਲਾਈ, ਬੁਲਾਈ, ਛਪਾਈ ਤਿੰਨੇ ਅਰਥ ਬਣਦੇ ਨੇ ਇਸਦੇ।
ਜੁਗ ਚਾਰੇ ਸਭ ਭਵ ਥਕੀ,
ਚੌਹਾਂ ਯੁੱਗਾਂ 'ਚ ਸਾਰੀ ਸ੍ਰਿਸ਼ਟੀ ਭੌਂ ਭੌਂ ਕੇ ਥੱਕ ਚੁੱਕੀ ਹੈ।
ਕਿਨ ਕੀਮਤ ਹੋਈ।
ਕਿਹਨੂੰ ਉਸ ਦੀ ਕੀਮਤ ਪ੍ਰਾਪਤ ਹੋਈ ਹੈ? ਕਿਸੇ ਨੇ ਨਹੀਂ ਪਾਈ ਹੈ।
ਸਤਿਗੁਰ ਏਕ ਵਿਖਾਲਿਆ,
ਸਤਿਗੁਰਾਂ ਨੇ ਇੱਕ ਅਦਵੈਤ ਰੂਪ ਪਰਮੇਸ਼ਰ ਪ੍ਰਗਟ ਕਰਕੇ ਵਿਖਾਲਤਾ ਹੈ।
ਮਨ ਤਨ ਸੁਖ ਹੋਈ।
ਜਿਨ੍ਹਾਂ ਨੂੰ ਦਿਖਾਲਤਾ ਉਹਨਾਂ ਦੇ ਮਨ 'ਚ ਵੀ ਤਨ 'ਚ ਵੀ ਆਤਮ ਆਨੰਦ ਸੁਖ ਦੀ ਪ੍ਰਾਪਤੀ ਹੋਈ ਹੈ।
ਗੁਰਮੁਖ ਸਦਾ ਸਲਾਹੀਐ,
ਗੁਰਮੁਖਾਂ ਦੀ ਸੰਗਤ ਮਿਲ ਕਰਕੇ ਭਾਈ ਸਦਾ ਪਰਮੇਸ਼ਰ ਦੀ ਸਿਫਤ ਕਰਨਾ ਕਰੀਏ।
ਕਰਤਾ ਕਰੇ ਸੋ ਹੋਈ।
ਜੋ ਕੁਝ ਕਰਤਾ ਕਰਦਾ ਸੋ ਹੁੰਦਾ ਹੈ, ਹੋਵੇਗਾ, ਅੱਗੇ ਨੂੰ ਪਿੱਛੇ ਹੁੰਦਾ ਸੀ। ਜੋ ਕਰਤਾ ਕਰਦਾ ਅਭਿਆਸ ਕਰੇਗਾ ਸੋ ਕਰਤਾ ਦਾ ਰੂਪ ਹੀ ਹੋ ਜਾਏਗਾ।